ਦੋਸਤੋ, ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਹੋ ਗਿਆ ਵੱਡਾ ਇਕੱਠ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਦੀ ਮਾਤਾ ਨੇ ਇੱਕ ਬੱਚੇ ਨੂੰ ਜਨਮ ਦੇਣਾ ਹੈ ਤੇ ਮਾਰਚ ਮਹੀਨੇ ਵਿੱਚ ਜਿਹੜਾ ਇੱਕ ਖੁਸ਼ੀ ਆਵੇਗੀ ਸਿੱਧੂ ਪਰਿਵਾਰ ਦੇ ਤੇ ਇਸ ਹਵੇਲੀ ਦਾ ਜਿਹੜਾ ਨਵਾਂ ਵਾਰਸ ਆਵੇਗਾ। ਦੱਸ ਦਈਏ ਦੋਸਤੋ, ਇਸ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਨੂੰ ਉਨੱਤੀ ਮਈ ਨੂੰ ਮਾਰਿਆ ਗਿਆ ਸੀ। ਤਕਰੀਬਨ ਪੌਣੇ ਦੋ ਸਾਲ ਹੋ ਗਏ, ਪਰ ਹਾਲੇ ਤੱਕ ਬਾਈ ਸਿੱਧੂ ਨੂੰ ਜਿਹੜਾ ਕੋਈ ਇਨਸਾਫ ਨਹੀਂ ਮਿਲਿਆ ਤੇ ਮਾਤਾ ਤੁਸੀਂ ਵੇਖ ਸਕਦੇ ਹੋ ਵੀ ਕਾਫੀ ਟੁੱਟ ਚੁੱਕੀ ਸੀ। ਸਿੱਧੂ ਮੂਸੇਵਾਲੇ ਦਾ ਪਿਤਾ ਜਿਹੜਾ ਬਹੁਤ ਜ਼ਿਆਦਾ ਟੁੱਟ ਚੁੱਕਿਆ ਸੀ, ਪਰ ਹੁਣ ਜਿਹੜਾ ਇੱਕ ਨਵੀਂ ਖੁਸ਼ੀ ਆ ਰਹੀ ਆ, ਇਸ ਦੀ ਪੁਸ਼ਟੀ ਸਿੱਧੂ ਮੂਸੇਵਾਲੇ ਦੇ ਤਾਏ ਜੀ ਨੇ ਕੀਤੀ ਸੀ ਵੀ ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਜਿਹੜਾ ਬੱਚਾ ਹੋਣ ਵਾਲਾ ਹੈ। ਤੇ ਉਸ ਤੋਂ ਬਾਅਦ ਦੋਸਤੋ, ਸਿੱਧੂ ਮੂਸੇਵਾਲੇ ਦੇ ਪਿਤਾ ਦਾ ਇਹ ਕਹਿਣਾ ਸੀ ਲੋਕਾਂ ਨੂੰ ਵੀ ਹਾਲੇ ਤੁਸੀਂ ਜਿਹੜੀ ਖਬਰ ਅੱਗ ਵਾਂਗ ਨਾ ਫੈਲਾਓ, ਕਿਉਂਕਿ ਹਾਲੇ ਨਾ ਪਰਮਾਤਮਾ ਦੇ ਹੱਥ ਹੈ ਸਾਰਾ ਕੁਝ। ਪਰ ਦੋਸਤੋ, ਵੀ ਇਹ ਗੱਲ ਪੱਕੀ ਹੈ ਵੀ ਸਿੱਧੂ ਮੂਸੇਵਾਲੇ ਦੇ ਆ ਜਿਹੜਾ ਨਵਾਂ ਵਾਰਸ ਸਿੱਧੂ ਮੂਸੇਵਾਲੇ ਦੀ ਹਵੇਲੀ ਦਾ ਆ ਰਿਹਾ ਤੇ ਤੁਸੀਂ ਇਕੱਠ ਵੀ ਹਵੇਲੀ ਦਾ ਵੇਖ ਸਕਦੇ ਹੋ, ਦਿਨੋਂ ਦਿਨ ਜਿਹੜਾ ਵੱਧਦਾ ਜਾ ਰਿਹਾ, ਕਿਉਂਕਿ ਦੋਸਤੋ ਇੱਕ ਬਹੁਤ ਵੱਡੀ ਖੁਸ਼ਖਬਰੀ ਫੈਨਾਂ ਵਾਸਤੇ ਆ, ਸਿੱਧੂ ਦੇ ਫੈਨਾਂ ਵਾਸਤੇ। ਲੋਕ ਇਸ ਕਰਕੇ ਕਾਫੀ ਜਿਹੜੇ ਉਦਾਸ ਹੋਏ ਸੀ ਵੀ ਮਾਂ-ਬਾਪ ਦਾ ਜਿਹੜਾ ਕੱਲਾ ਕੱਲਾ ਪੁੱਤ ਚਲਾ ਗਿਆ ਤੇ ਜਿਹੜੀਆਂ ਮੜੀਆਂ ਤੇ ਉਸ ਵੇਲੇ ਥਾਪੀਆਂ ਮਾਰੀਆਂ ਸੀ ਸਿੱਧੂ ਦੇ ਪਿਤਾ ਨੇ, ਉਹਨਾਂ ਕਰਕੇ ਲੋਕਾਂ ਦਾ ਜਿਹੜਾ ਅੰਦਰ ਸਾਰਾ ਬਲੂੰਦਰਿਆ ਗਿਆ ਸੀਗਾ। ਉਸ ਤੋਂ ਬਾਅਦ ਜਿਹੜਾ ਲੋਕ ਇਹੀ ਸੁੱਖ ਸੁੱਖਦੇ ਸੀ ਵੀ ਇਸ ਹਵੇਲੀ 'ਚ ਜਿਹੜਾ ਕੋਈ ਨਵਾਂ ਵਾਰਸ ਆਵੇ ਤਾਂ ਜੋ ਮਾਤਾ ਪਿਤਾ ਨੂੰ ਜਿਹੜਾ ਮਾੜਾ ਮੋਟਾ ਸਕੂਨ ਮਿਲ ਸਕੇ। ਤਾਂ ਦੋਸਤੋ, ਉਸ ਤਰ੍ਹਾਂ ਜਿਹੜੀਆਂ ਹੁਣ ਦੁਬਾਰੇ ਰੌਣਕਾਂ ਲੱਗਣ ਜਾ ਰਹੀਆਂ ਨੇ ਹਵੇਲੀ ਵਿੱਚ, ਇੱਕ ਜਿਹੜਾ ਨਵਾਂ ਵਾਰਸ ਆਊਗਾ। ਮਾਂ-ਬਾਪ ਦਾ ਦੁੱਖ ਤਾਂ ਘੱਟ ਨਹੀਂ ਸਕਦਾ ਵੀ ਪੁੱਤ ਗਿਆ ਜਵਾਨ, ਪਰ ਦੋਸਤੋ ਕਿਤੇ ਨਾ ਕਿਤੇ ਜਿਹੜਾ ਉਹਨਾਂ ਵਿੱਚ ਜਿਹੜੇ ਉਹ ਰੁੱਝ ਜਾਣਗੇ ਜੋ ਨਵਾਂ ਬੱਚਾ ਆਊਗਾ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਸਿੱਧੂ ਮੂਸੇਵਾਲੇ ਦੇ ਆਪਾਂ ਇਨਸਾਫ ਦੀ ਗੱਲ ਕਰੀਏ, ਹਾਲੇ ਬਾਈ ਨੂੰ ਜਿਹੜਾ ਇਨਸਾਫ ਕੋਈ ਨਹੀਂ ਮਿਲਿਆ ਤੇ ਤਕਰੀਬਨ ਪੌਣੇ ਦੋ ਸਾਲ ਹੋ ਗਏ ਤੇ ਥਾਂ ਥਾਂ ਤੇ ਜਿਹੜੇ ਮਾਤਾ ਪਿਤਾ ਨੇ ਜਿਹੜੇ ਧਰਨੇ ਵੀ ਲਾਏ ਤੇ ਥਾਂ ਥਾਂ ਤੇ ਜਾ ਕੇ ਵੀ ਆਏ ਨੇ, ਪਰ ਹਾਲੇ ਤੱਕ ਜਿਹੜਾ ਕੋਈ ਇਨਸਾਫ ਨਹੀਂ ਮਿਲਿਆ।